ਅੱਜ doraha ਦੇ ਦੱਖਣੀ ਬਾਈਪਾਸ ਨੇੜਿਓਂ ਲੰਘਦੀ ਸਰਹਿੰਦ ਕਨਾਲ ਦੇ ਕਿਨਾਰਿਆਂ ਦੇ ਉੱਪਰ ਫ਼ਲਦਾਰ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੁਹਿੰਮ ਦੀ ਸ਼ੁਰੂਆਤ ਕਰਦੇ ਹੋਏ doraha ਦੇ ਕੌਂਸਲਰ ਨਵਜੀਤ ਸਿੰਘ, ਠੇਕੇਦਾਰ ਮਨਜੋਤ ਸਿੰਘ ਮਾਨ ਅਤੇ ਸੀਨੀਅਰ ਪੱਤਰਕਾਰ ਲਖਵੀਰ ਸਿੰਘ ਚੀਮਾ ਨੇ ਇਸ ਦੇ ਕਿਨਾਰਿਆਂ ਦੇ ਉੱਪਰ ਫ਼ਲਦਾਰ ਬੂਟੇ ਜਿਸ ਤਰ੍ਹਾਂ ਕਿ ਅੰਬ, ਜਾਮਣ ਅਤੇ ਬਿਲ ਆਦਿ ਦੇ ਬੂਟੇ ਲਗਾਏ। ਜ਼ਿਕਰਯੋਗ ਹੈ ਕਿ ਇਸ ਦੇ ਕਿਨਾਰਿਆਂ ਉੱਪਰ ਅੰਗਰੇਜ਼ਾਂ ਦੁਆਰਾ ਵੱਡੀ ਗਿਣਤੀ ਦੇ ਵਿੱਚ, ਭਾਰੀ ਗਿਣਤੀ ਦੇ ਵਿੱਚ ਫ਼ਲਦਾਰ ਬੂਟੇ ਲਗਾਏ ਗਏ ਸਨ। ਜਿਸ ਤਰ੍ਹਾਂ ਕਿ ਜਾਮਣਾਂ ਦੇ ਬੂਟਿਆਂ ਦਾ ਠੇਕਾ ਹਰ ਸਾਲ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ ਤੇ ਸਰਕਾਰ ਨੂੰ ਇਸ ਕਰਕੇ ਭਾਰੀ ਮੁਨਾਫਾ ਹੁੰਦਾ ਹੈ। ਪਰ ਸਮਾਂ ਪੈਣ ਦੇ ਨਾਲ ਇਹ ਜੋ ਬੂਟੇ ਨੇ, ਫ਼ਲਦਾਰ ਬੂਟੇ ਨੇ, ਇਹ ਸੁੱਕ ਗਏ ਨੇ, ਰੁੜ ਗਏ ਨੇ, ਕਿਉਂਕਿ ਇਹਨਾਂ ਦੀਆਂ ਜੜ੍ਹਾਂ ਐਕਸਪੋਜ਼ ਹੋ ਜਾਂਦੀਆਂ ਨੇ ਤੇ ਬੂਟੇ ਪਾਣੀ, ਦਰਖਤ ਨੇ ਪਾਣੀ ਵਿੱਚ ਰੁੜ ਜਾਂਦੇ ਨੇ। ਤੇ ਜੋ ਸਰਹਿੰਦ ਕਨਾਲ ਹੈ, ਇਹ ਰੋਪੜ ਤੋਂ ਨਿਕਲਦੀ ਹੈ। ਜੋ ਸਤਲੁਜ ਰਿਵਰ ਹੈ, ਸਤਲੁਜ ਵੈਲੀ ਜੋ ਕਨਾਲ ਸਿਸਟਮ ਹੈ, ਉਸ ਦਾ ਬਹੁਤ ਵੱਡਾ ਹਿੱਸਾ ਹੈ। ਰੋਪੜ ਤੋਂ ਨਿਕਲ ਕੇ ਇਹ doraha ਦੇ ਵਿੱਚ ਪਹੁੰਚਦੀ ਹੈ। 1882 ਈਸਵੀ ਵਿੱਚ ਪਹਿਲੀ ਵਾਰ ਇਸ ਵਿੱਚ ਪਾਣੀ ਛੱਡਿਆ ਗਿਆ ਸੀ ਤੇ doraha ਦੇ ਵਿੱਚ ਦੱਖਣ ਪੱਛਮੀ ਦੇ ਖੇਤਰ ਵਿੱਚ ਪਹੁੰਚ ਕੇ ਇਹ ਗੁਰਥਲੀ ਪਿੰਡ ਦੇ ਨੇੜੇ 3 ਹਿੱਸਿਆਂ ਵਿੱਚ ਇਹ ਨਹਿਰ ਵੰਡੀ ਜਾਂਦੀ ਹੈ: ਅਬੋਹਰ ਬ੍ਰਾਂਚ, ਪਟਿਆਲਾ ਬ੍ਰਾਂਚ ਅਤੇ ਬਠਿੰਡਾ ਬ੍ਰਾਂਚ। ਇਹ ਨਹਿਰਾਂ ਅੱਗੇ ਹੋਰ ਛੋਟੀਆਂ ਨਹਿਰਾਂ ਵਿੱਚ ਵੰਡੀਆਂ ਜਾਂਦੀਆਂ ਨੇ ਤੇ ਮਾਲਵੇ ਦੇ ਪਿੰਡਾਂ, ਮਾਲਵੇ ਦੇ ਖੇਤਰ ਜੋ ਪਹਿਲਾਂ ਸੋਕੇ ਦੀ ਮਾਰ ਝੱਲਦੇ ਸਨ, ਉਹਨਾਂ ਵਿੱਚ ਪਾਣੀ ਪਹੁੰਚਾਉਂਦੀਆਂ ਨੇ, ਜਿਸ ਕਰਕੇ ਇਹਨਾਂ ਖੇਤਰਾਂ ਦੇ ਜੋ ਜ਼ਮੀਨ ਹੈ ਬੜੀ ਹੀ ਉਪਜਾਊ ਤੇ ਜ਼ਰਖੇਜ਼ ਹੋ ਗਈ ਹੈ ਤੇ ਇਹ ਬੜੀ ਖੁਸ਼ਹਾਲ ਜ਼ਿੰਦਗੀ ਲੋਕ ਇੱਥੇ ਜਿਉਂਦੇ ਨੇ। ਦੇਖ ਸਕਦੇ ਹੋ ਕਿ ਇਸ ਦੇ ਕਿਨਾਰਿਆਂ ਉੱਪਰ ਫ਼ਲਦਾਰ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਹੋ ਚੁੱਕੀ ਹੈ। ਆਸ ਕਰਦੇ ਹਾਂ ਕਿ ਹੋਰ ਖੇਤਰਾਂ ਦੇ ਲੋਕ ਵੀ ਇਸ ਨਹਿਰ ਦੇ ਕਿਨਾਰਿਆਂ ਉੱਪਰ ਇਸੇ ਤਰ੍ਹਾਂ ਫ਼ਲਦਾਰ ਬੂਟੇ ਲਗਾਉਣਗੇ।
ਇੱਥੇ ਲਾਈ ਜਿੱਥੇ ਤੁਹਾਨੂੰ ਛਾਂ ਨਾ ਜਾਵੇ, ਇਕੱਲੇ ਨੂੰ ਮੈਨੂੰ ਆਵੇ।
ਤੂੰ ਦੱਸ ਦੇ, ਤੇਰੇ ਬੰਨੇ ਲਾ ਦੇ।
ਬੂਟਾ ਕਾਹਦਾ ਮਨਜੋਤ ਇਹ?
ਇਹ ਬਾਈ ਇਹ ਉਹਦਾ ਵਾ, ਤੇਰੇ ਬਿੱਲ ਦਾ ਵਾ। ਇੱਕ ਆਪਾਂ ਨੂੰ ਹੋਰ ਕੀ ਦਿੱਤਾ ਸੀ? ਪਪੀਤਾ।
ਫ਼ਲਦਾਰ ਬੂਟੇ।
ਮਿੱਟੀ ਖਿੱਲਰ ਜਾਣੀ ਆ, ਮਿੱਟੀ ਖਿੱਲਰ ਜਾਣੀ। ਥੱਲੋਂ ਪਾੜ ਦੇ, ਥੱਲੋਂ।
ਆਪਾਂ ਯਾਰ ਤੈਨੂੰ ਮੌਕਾ ਨਾ ਬੰਦਾ ਵਾ।
ਉਹ ਵੀ ਖਿੱਚ ਦਿੰਦੇ ਆ ਹੁਣ, ਕਿੰਨਾ ਕੁ ਰਹਿ ਗਿਆ। ਸਿੱਧਾ ਜਿਹਾ ਕਰਦੇ।
ਪਿੰਡ ਆ ਕੇ ਤੈਨੂੰ ਮੈਂ ਦੱਸ ਦਿੰਦਾ ਤੇਰਾ।
ਚੱਲ ਕਰ ਚੱਲ ਪਾਓ ਪਾਓ। ਚੱਲ। ਥੋੜਾ ਟੋਆ ਜਿਹਾ ਵੀ ਰੱਖਣਾ ਪੈਣਾ।
ਹਾਂਜੀ ਪ੍ਰਧਾਨ ਜੀ, ਸਾਉਣ ਦਾ ਮਹੀਨਾ ਚੱਲ ਰਿਹਾ, ਬੂਟੇ ਲਗਾਏ ਨੇ ਤੁਸੀਂ ਫਲਦਾਰ, ਕੀ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਾਰੇ ਮੇਰੇ ਵੀਰ ਸਰਦਾਰ ਮਨਜੋਤ ਸਿੰਘ ਜੀ ਮਾਨ ਸਾਡੇ RMC ਤੋਂ ਔਰ ਸਾਡੇ ਸਰਪੰਚ ਸਾਹਿਬ ਸਾਬਕਾ ਪਿੰਡ ਖਹਿਰਾ ਤੋਂ, ਹੋਰ ਵੀ ਸਾਡੇ ਵੀਰ, ਸਾਡਾ ਬਿੱਲਾ ਵੀਰ ਔਰ ਸਾਡੇ ਵੀਰ ਜੀ ਸਾਡੇ ਨਾਲ, ਅਸੀਂ ਅੱਜ ਸਾਰਿਆਂ ਨੇ ਰਲ ਕੇ ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਜੋ ਵੀ ਵਾਤਾਵਰਨ ਪ੍ਰੇਮੀ ਨੇ, ਸਾਰਿਆਂ ਨੇ ਵੱਧ ਚੜ੍ਹ ਕੇ ਇਸ ਵਾਰ ਜੋ ਦਰਖਤ ਲਾਏ ਨੇ, ਕਿਉਂਕਿ ਆਪਾਂ ਨੂੰ ਪਤਾ ਹੈ ਪਹਿਲਾਂ ਕੋਵਿਡ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਸਾਡਾ। ਸੋ ਸਾਰਿਆਂ ਨੇ ਰਲ ਮਿਲ ਕੇ ਜੋ ਇਸ ਸਾਲ ਉਪਰਾਲਾ ਕੀਤਾ, ਬੂਟੇ ਲਾਏ ਨੇ, ਜਿਸ ਤਰ੍ਹਾਂ ਕਿ ਅਸੀਂ ਵੀ ਅੱਜ ਫਲਦਾਰ ਬੂਟੇ ਲਾਏ ਨੇ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਵਾਤਾਵਰਨ ਪ੍ਰੇਮੀ ਨੇ, ਸਾਰਿਆਂ ਨੇ ਜਿਸ ਤਰ੍ਹਾਂ ਬੂਟੇ ਲਗਾਏ ਨੇ, ਆਸ ਕਰਦੇ ਹਾਂ ਕਿ ਆਉਣ ਵਾਲਾ ਜੋ ਵੀ ਸਾਡਾ ਪੰਜਾਬ ਦਾ ਜਿਸ ਤਰ੍ਹਾਂ ਕਿ ਆਕਸੀਜਨ ਸ਼ੁੱਧ ਹੋਵੇਗੀ ਔਰ ਸਾਨੂੰ ਮਾਣ ਆ ਸਾਰੇ ਪੰਜਾਬ ਦੇ ਉੱਪਰ। ਜਿਸ ਤਰ੍ਹਾਂ ਕਿ ਮੈਨੂੰ ਤਾਂ ਵੈਸੇ ਹੀ ਮਾਣ ਆ, ਮੇਰੇ ਵਾਰਡ ਦੇ ਵਿੱਚ ਵਾਤਾਵਰਨ ਚੇਤਨਾ ਮੰਚ ਸਾਡੇ ਵੀਰ ਸਰਦਾਰ ਕੁਲਵਿੰਦਰ ਸਿੰਘ ਜੀ, ਕਾਕਾ ਅਸੀਂ ਪਿਆਰ ਨਾਲ ਬਾਬਾ ਜੀ ਵੀ ਕਹਿੰਦੇ, ਉਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਕਿ ਮੇਰੇ ਵਾਰਡ ਦੇ ਵਿੱਚ ਹੋਰ ਵੀ ਆਲੇ ਦੁਆਲੇ ਜਿਵੇਂ ਸਾਡੇ ਨਹਿਰ ਆ ਜਾਂ ਰਾਜਗੜ੍ਹ ਪਿੰਡ, ਰੌਂਪੁਰ ਪਿੰਡ, ਹੜੈਚਾ ਪਿੰਡ, ਉਹਨਾਂ ਨੇ ਬਹੁਤ ਹੀ ਵੱਧ ਚੜ੍ਹ ਕੇ ਇਸ ਤਰ੍ਹਾਂ ਬੂਟੇ ਲਾਏ ਨੇ, ਫਲਦਾਰ ਵੀ ਔਰ ਸ਼ਾਨਦਾਰ ਵੀ, ਜਿਹੜੇ ਆਕਸੀਜਨ ਦਿੰਦੇ ਨੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਜਦੋਂ ਆਪਣੇ ਨਹਿਰ ਦਾ ਨਿਰਮਾਣ ਹੋਇਆ ਸੀ, ਉਦੋਂ ਅੰਗਰੇਜ਼ਾਂ ਨੇ ਪੂਰੀ ਨਹਿਰ ਦੇ ਉੱਪਰ ਜਿਸ ਤਰ੍ਹਾਂ ਕਿ ਆਪਣੇ ਜਾਮਣਾਂ ਦੇ ਬੂਟੇ, ਅੰਬ ਦੇ ਬੂਟੇ ਲਾਏ ਸੀ, ਜਿਨ੍ਹਾਂ ਦਾ ਅੱਜ ਵੀ ਕਰੋੜਾਂ ਰੁਪਏ ਦਾ ਠੇਕਾ ਗੌਰਮੈਂਟ ਨੂੰ ਜਾ ਰਿਹਾ ਵਾ। ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਜਾਣੇ ਫਲਦਾਰ ਬੂਟੇ ਵੀ ਲਾਓ ਔਰ ਜੋ ਵੀ ਇਹਨੇ ਸ਼ਾਨਦਾਰ ਬੂਟੇ ਵੀ ਲਾਓ। ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜੋ ਸਾਡੇ ਵਾਤਾਵਰਨ ਪ੍ਰੇਮੀ ਨੇ, ਇਸੇ ਤਰ੍ਹਾਂ ਦਰਖਤ ਲਗਾਉਂਦੇ ਰਹਿਣਗੇ।
ਹਾਂਜੀ ਮਨਜੋਤ ਜੀ, ਫਲਦਾਰ ਬੂਟੇ ਲਗਾ ਰਹੇ ਹੋ, ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਨੇਹਾ ਇਹੀ ਹੈ ਜੀ, ਆਪਾਂ ਬਹੁਤ ਹੀ ਮਾੜੇ ਦੌਰ ਚੋਂ ਲੰਘ ਰਹੇ ਹਾਂ, ਆਪਣਾ ਬਿਲਕੁਲ ਵਾਤਾਵਰਨ ਖਰਾਬ ਹੋ ਚੁੱਕਿਆ। ਹਰੇਕ ਮਨੁੱਖ ਨੂੰ ਘੱਟੋ ਘੱਟ ਇੱਕ ਬੂਟਾ ਲਾਉਣਾ ਚਾਹੀਦਾ ਜ਼ਿੰਦਗੀ 'ਚ। ਇੱਕ ਬੂਟਾ ਹੀ ਲਾ ਕੇ ਉਹਨੂੰ ਪਾਲ ਲਵੇ ਤਾਂ ਇਹ ਬਹੁਤ ਵੱਡੀ ਗੱਲ ਆ। ਅਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਯੂਥ ਨੂੰ ਦਸਤਾਰਾਂ ਨਾਲ ਵੀ ਜੋੜ ਰਹੇ ਹਾਂ। ਅਸੀਂ ਦਸਤਾਰ ਮੁਕਾਬਲਾ ਵੀ ਕਰਾਵਾਂਗੇ, ਸਿੱਖੀ ਨਾਲ ਵੀ ਜੋੜੋ ਵੱਧ ਤੋਂ ਵੱਧ ਅਤੇ ਵਾਤਾਵਰਨ ਨੂੰ ਵੀ ਸ਼ੁੱਧ ਰੱਖੀਏ। ਕਿਸੇ ਨੂੰ ਵੀ ਦਸਤਾਰ ਦੀ ਲੋੜ ਆ, ਕੋਈ ਵਾਲ ਰੱਖਣਾ ਚਾਹੁੰਦਾ ਨਵਾਂ ਮੁੰਡਾ, ਤਾਂ ਸਾਡੇ ਵੱਲੋਂ ਪਹਿਲ ਆ, ਅਸੀਂ ਇਹ ਕੰਮ ਨੂੰ ਤਵੱਜੋ ਦੇ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਬਿਲਕੁਲ। ਮਨਜੋਤ ਜੀ, ਕਿੰਨੇ ਬੂਟੇ ਤੁਸੀਂ ਅੱਜ ਲਗਾਏ ਨੇ ਇੱਥੇ?
ਅੱਜ ਅਸੀਂ ਫਲਦਾਰ ਬੂਟੇ ਲਾਏ ਨੇ ਜੀ, ਸ਼ੁਰੂਆਤ ਕਰੀ ਆ। ਇਹ ਪਪੀਤੇ ਦੇ ਨੇ, ਬਿੱਲ ਦੇ ਨੇ, ਅੰਬ ਦੇ ਨੇ ਅਤੇ ਅੱਗੇ ਅਸੀਂ ਛਾਂਦਾਰ ਹੋਰ ਵੀ ਲਾਵਾਂਗੇ। ਆਹ ਨਹਿਰ ਜਿਹੜੀ ਆਪਣੀ ਜਾ ਰਹੀ ਆ doraha ਵਾਲੀ, ਇਹਦੇ ਕੰਢੇ 'ਤੇ ਥੋੜ੍ਹੇ ਰੁੱਖ ਘੱਟ ਗਏ ਜੀ, ਅਤੇ ਗੁਰਥਲੀ ਪੁਲ ਤੱਕ ਹੁਣ ਕੋਸ਼ਿਸ਼ ਕਰਾਂਗੇ, ਇਹ ਤੋਂ ਬਾਅਦ ਉਹ ਲਾਈਨ ਦੇ ਵਿੱਚ ਬੂਟੇ ਲਾਵਾਂਗੇ।
ਅਸੀਂ ਅੱਜ ਬਹੁਤ ਵਧੀਆ ਇੱਕ ਕੰਮ ਕਰਿਆ ਜੀ। ਵੈਸੇ ਤਾਂ ਅਸੀਂ ਪੱਤਰਕਾਰੀ ਦੇ ਵਿੱਚ ਸੇਵਾਵਾਂ ਨਿਭਾਉਂਦੇ ਹਾਂ ਜੀ, ਬਹੁਤ ਵੱਡੇ ਕਾਰਜ ਅਸੀਂ ਕਰਦੇ ਹਾਂ, ਵੱਡੇ ਵੱਡੇ ਮੁੱਦਿਆਂ ਦੇ ਉੱਤੇ ਅਸੀਂ ਅਕਸਰ ਖਬਰਾਂ ਲਾਉਂਦੇ ਹਾਂ, ਆਪਣਾ ਫਰਜ਼ ਨਿਭਾਉਂਦੇ ਹਾਂ।
ਅੱਜ ਅਸੀਂ ਇੱਕ ਆਪਣੇ ਕੰਮ ਤੋਂ ਹਟ ਕੇ ਸਾਡੇ ਕੌਂਸਲਰ ਸਾਹਿਬ ਨੇ ਨਾਇਬ ਸਿੰਘ ਜੀ, ਇਹਨਾਂ ਦੇ ਨਾਲ ਅਸੀਂ ਅੱਜ ਬੂਟੇ ਲਾਏ ਨੇ, ਪੌਦੇ ਲਾਏ ਨੇ ਤੇ ਬੜਾ ਵਧੀਆ ਕਾਰਜ ਕਰਿਆ ਜੀ, ਮਨ ਨੂੰ ਬੜੀ ਖੁਸ਼ੀ ਹੈ। ਤੇ ਅਸੀਂ ਸਮਾਜ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਆਪਾਂ ਸਾਰੇ ਹੀ ਇਸ ਨੇਕ ਕਾਰਜ ਦੇ ਵਿੱਚ ਵੱਧ ਤੋਂ ਵੱਧ ਆਪਣਾ ਫਰਜ਼ ਨਿਭਾਈਏ ਤੇ ਬਹੁਤ ਧੰਨਵਾਦ ਜੀ।